ਵਿਦਿਆਰਥੀ, ਸਾਡੇ ਅੱਜ ਛੇਵੇਂ ਦਿਨ ਦੇ ਵਿਖਿਆਨ ਦਾ ਸਿਰਲੇਖ ਹੈ ਬਾਣੀ ਸ੍ਰੀ ਗੁਰੂ ਤੇਗ ਬਹਾਦਰ ਜੀ, ਭਟਕਦੇ ਮਨੁੱਖ ਨੂੰ ਸੱਚ ਦੇ ਰਾਹ ਤੋਰਨਾ। ਧਰਤੀ ਉੱਤੇ ਜਿਸ ਵੇਲੇ ਮੋਹ ਮਾਇਆ ਦੇ ਬੱਦਲ ਛਾਏ ਹੋਏ ਸਨ, ਲੋਕ ਅੰਧਕਾਰ ਦੇ ਜਾਲ ਵਿੱਚ ਫਸੇ ਹੋਏ ਸਨ ਤੇ ਮਨੁੱਖੀ ਮਨ ਜ਼ੁਲਮ ਕਾਰਨ ਹੀਣਤਾ ਵਿੱਚ ਡੁੱਬ ਰਹੇ ਸਨ, ਉਸ ਵੇਲੇ ਅਕਾਲ ਪੁਰਖ ਨੇ ਗੁਰੂ ਨਾਨਕ ਸਾਹਿਬ ਦੀ ਜੋਤ ਸ੍ਰੀ ਗੁਰੂ ਤੇਗ ਬਹਾਦਰ ਜੀ ਦੁਆਰਾ ਬਾਣੀ ਦੀ ਰਚਨਾ ਕਰਵਾ ਕੇ ਭਟਕਦੇ ਮਨੁੱਖ ਨੂੰ ਸੱਚ ਦੇ ਰਾਹ ਤੋਰਿਆ। ਗੁਰੂ ਜੀ ਨੇ ਪੰਦਰਾਂ ਰਾਗਾਂ ਵਿੱਚ ਭਾਸ਼ਾ ਦਾ ਕਾਰਜ ਵੀ ਕਰਦਾ ਸੀ। ਗੁਰੂ ਜੀ ਨੇ ਬ੍ਰਜ ਭਾਸ਼ਾ ਅਤੇ ਕੁਝ ਹੱਦ ਤੱਕ ਸਧੁੱਕੜੀ ਭਾਸ਼ਾ ਦੀ ਵਰਤੋਂ ਕਰਕੇ ਪੰਜਾਬੀਆਂ ਦੇ ਭਾਸ਼ਾਈ ਗਿਆਨ ਨੂੰ ਵਿਸਤਾਰ ਦਿੱਤਾ ਹੈ। ਇਸ ਧੁਰ ਕੀ ਬਾਣੀ ਵਿੱਚ ਸਮਝਾਉਂਦੀ ਹੈ ਕਿ ਸੰਸਾਰਕ ਚੱਕਰ, ਮੋਹ ਅਤੇ ਵਿਕਾਰ ਅਸਥਾਈ ਹਨ। ਸੱਚਾ ਸੁੱਖ ਸਿਰਫ ਨਾਮ ਸਿਮਰਨ ਵਿੱਚ ਹੈ। ਸਮੁੱਚੇ ਤੌਰ ਤੇ ਗੁਰੂ ਜੀ ਨੇ ਜਿੱਥੇ ਆਪਣੀ ਸ਼ਹਾਦਤ ਦੁਆਰਾ ਭਾਰਤੀ ਸੱਭਿਆਚਾਰ ਨੂੰ ਇੱਕ ਨਵੀਂ ਬਿਰਤੀ ਨਾਲ ਜੋੜਿਆ ਹੈ, ਉੱਥੇ ਵੈਰਾਗ ਅਤੇ ਭਗਤੀ ਦਾ ਉਪਦੇਸ਼ ਦੇ ਕੇ ਲੋਕਾਂ ਨੂੰ ਸੰਸਾਰਕ ਵਿਕਾਰਾਂ ਵਿੱਚ ਉਲਝਣ ਤੋਂ ਵਰਜਿਆ ਹੈ। ਗਉੜੀ ਰਾਗ ਦੇ ਨੌ ਸ਼ਬਦ। ਜੋ।